ਤਾਂ ਭਾਰਤੀ ਰੇਲਵੇ ਨੇ ਹੁਣ ਟ੍ਰੇਨ ਯਾਤਰਾ ਦੌਰਾਨ ਯਾਤਰੀਆਂ ਦੇ ਵੱਲੋਂ ਨਾਲ ਰੱਖੇ ਜਾਣ ਵਾਲੇ ਸਮਾਨ ਉੱਤੇ ਏਅਰਲਾਈਨਜ਼ ਵਰਗਾ ਨਿਯਮ ਲਾਗੂ ਕਰ ਦਿੱਤਾ ਹੈ। ਤਾਂ ਰੇਲਵੇ ਅਧਿਕਾਰੀਆਂ ਮੁਤਾਬਕ ਵੱਖ-ਵੱਖ ਕਲਾਸਾਂ ਦੇ ਵਿੱਚ ਯਾਤਰਾ ਕਰਨ ਵਾਲੇ ਲੋਕਾਂ ਦੇ ਲਈ ਸਮਾਨ ਦਾ ਭਾਰ ਸੀਮਾ ਅਲੱਗ-ਅਲੱਗ ਤੈਅ ਕੀਤੀ ਗਈ ਹੈ। ਨਿਯਮਾਂ ਮੁਤਾਬਕ ਜੇ ਕੋਈ ਯਾਤਰੀ ਇਸ ਹੱਦ ਤੋਂ ਵੱਧ ਸਮਾਨ ਲੈ ਕੇ ਜਾਂਦਾ ਹੈ, ਤਾਂ ਉਸ ਨੂੰ ਵਾਧੂ ਚਾਰਜ ਅਦਾ ਕਰਨਾ ਪਵੇਗਾ। ਤਾਂ ਰੇਲਵੇ ਨੇ ਸਪਸ਼ਟ ਕੀਤਾ ਹੈ ਕਿ ਏਸੀ ਫਸਟ ਕਲਾਸ ਦੇ ਵਿੱਚ ਯਾਤਰੀ 70 ਕਿਲੋਗ੍ਰਾਮ ਤੱਕ ਦਾ ਸਮਾਨ ਆਪਣੇ ਨਾਲ ਰੱਖ ਸਕਦਾ ਹੈ ਤੇ ਏਸੀ ਸੈਕੰਡ ਕਲਾਸ ਦੇ ਵਿੱਚ ਇਹ ਸੀਮਾ 50 ਕਿਲੋਗ੍ਰਾਮ ਤੈਅ ਕੀਤੀ ਗਈ ਹੈ। ਇਸੇ ਤਰ੍ਹਾਂ ਥਰਡ ਏਸੀ ਅਤੇ ਸਲੀਪਰ ਕਲਾਸ ਦੇ ਵਿੱਚ ਯਾਤਰੀ 40 ਕਿਲੋਗ੍ਰਾਮ ਤੱਕ ਦਾ ਸਮਾਨ ਲੈ ਕੇ ਜਾ ਸਕਦੇ ਨੇ ਤੇ ਜਨਰਲ ਕਲਾਸ ਦੇ ਯਾਤਰੀਆਂ ਦੇ ਲਈ ਸਮਾਨ ਦੀ ਸੀਮਾ ਸਭ ਤੋਂ ਘੱਟ ਯਾਨੀ ਕਿ 35 ਕਿਲੋਗ੍ਰਾਮ ਰੱਖੀ ਗਈ ਹੈ। ਜੇ ਕੋਈ ਯਾਤਰੀ ਇਸ ਤੋਂ ਵੱਧ ਸਮਾਨ ਲੈ ਕੇ ਜਾਂਦਾ ਹੈ, ਤਾਂ ਉਸ ਨੂੰ ਵਾਧੂ ਚਾਰਜ ਅਦਾ ਕਰਨਾ ਪਵੇਗਾ। ਸੋ ਇਹ ਚਾਰਜ ਰੇਲਵੇ ਦੇ ਨਿਯਮਾਂ ਮੁਤਾਬਕ ਹੀ ਵਸੂਲਿਆ ਜਾਵੇਗਾ। ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਨਿਯਮ ਦਾ ਮਕਸਦ ਟ੍ਰੇਨਾਂ ਦੇ ਵਿੱਚ ਬੇਲੋੜਾ ਸਮਾਨ ਲਿਜਾਣ ਤੋਂ ਰੋਕਣਾ ਹੈ, ਤਾਂ ਜੋ ਯਾਤਰੀਆਂ ਦੇ ਲਈ ਜਗ੍ਹਾ ਦੀ ਘਾਟ ਨਾ ਪਵੇ ਤੇ ਟ੍ਰੇਨਾਂ ਦਾ ਬੋਝ ਵੀ ਨਾ ਵਧੇ।